ਹਾਂ ਵੀ ਦੋਸਤੋ, ਕੀ ਹਾਲ ਚਾਲ ਨੇ ਸਾਰਿਆਂ ਦੇ? ਅੱਜ ਆਪਾਂ ਲਾਉਣ ਲੱਗੇ ਹਾਂ ਪਾਊਡਰ। ਖੰਭਾਂ 'ਚ ਜੀ ਪੈ ਗਏ ਸੀਗੇ, ਆਹ ਰਹਿ ਗਏ ਛੋਟੇ ਪੱਠੇ, 4-5 ਕੁ ਰਹਿ ਗਏ ਸੀ, ਇਹਨਾਂ ਦੇ ਰਹਿ ਗਏ ਲਾਉਣ ਵਾਲਾ। ਬਾਕੀਆਂ ਦੇ ਤਾਂ ਲਾ ਦਈਦਾ ਨਾਲ ਦੀ ਨਾਲ ਜਦੋਂ ਹੀ ਪੈਂਦੇ ਆ, ਛੋਟਿਆਂ ਦੇ ਵੱਡਿਆਂ ਦੇ ਸਾਰਿਆਂ ਦੇ ਲਾ ਲਈਦੇ। ਅਤੇ ਆਹ ਨੇ ਕੱਕੀ ਕੰਧੜ ਲਓ ਵੀ, ਫੜ ਲਏ, 2-3 ਪੱਠੇ ਹੈਗੇ ਸੀਗੇ, ਮੈਂ ਸਾਰਿਆਂ ਦੇ ਲਾਵਾਂਗੇ ਪਾਊਡਰ ਹੁਣ। ਬਹੁਤ ਵਧੀਆ ਰਿਜ਼ਲਟ ਆ ਵੈਸੇ ਤਾਂ, ਅਸੀਂ ਤਾਂ ਇਹੀ ਲਾਉਣੇ ਆ। ਕਾਲੇ ਜੀ ਨਹੀਂ ਬਣ ਜਾਂਦੇ ਖੰਭਾਂ 'ਚ, ਮੋਰੀਆਂ ਹੀ ਕਰ ਦਿੰਦੇ ਆ। ਜੋ ਆਪਾਂ ਪਾਲੇ ਜਾਲ 'ਚ, ਪਹਿਲਾਂ ਜਾਲ 'ਚ ਪਾ ਕੇ ਫਿਰ ਹੁਣ ਇਕੱਲੇ ਇਕੱਲੇ ਦੇ ਲਾ ਦਾਂਗੇ। ਆਹ ਤੁਹਾਨੂੰ ਦਿਖਾਉਣੇ ਆ। ਪੱਲੇ ਖੋਲ੍ਹ ਕੇ ਚੰਗੀ ਤਰ੍ਹਾਂ ਨਾ ਵਿੱਚ ਲਾ ਦੇ ਜੜ੍ਹਾਂ ਜਿਹੀਆਂ ਦੇ, ਸਾਰੇ ਮਰ ਜਾਂਦੇ ਆ। ਸੁਬਾਹ ਨੂੰ ਸਾਰੇ ਕਲੀਅਰ ਹੋ ਜਾਂਦੇ ਆ। ਵਧੀਆ ਚੰਗਾ ਰਿਜ਼ਲਟ ਹੈ ਪਾਊਡਰ ਦਾ। ਆਹ ਇੱਦਾਂ ਪੱਲੇ ਖੋਲ੍ਹ ਕੇ ਨਾ ਚੰਗੀ ਤਰ੍ਹਾਂ ਲਾ ਦਈਦੇ ਜੜ੍ਹਾਂ 'ਚ, ਦੋਵੇਂ ਸਾਈਡ ਪੱਲੇ ਖੋਲ੍ਹ ਕੇ। ਅਤੇ ਧੌਣ ਕੋਲੇ ਵੀ ਆ, ਕਿਤੇ ਵੀ ਲੱਗਦੇ ਦਿਸਦੇ ਆ ਉੱਥੇ ਲਾ ਦਈਦੇ ਆ। ਪੂਛ ਕੋਲੇ ਆ, ਉੱਥੇ ਖੰਭਾਂ ਕੋਲੇ ਉੱਥੇ ਲਾ ਦਈਦਾ। ਥੋੜ੍ਹਾ ਥੋੜ੍ਹਾ ਹੀ ਵਾਧੂ ਆ, ਬਸ ਥੋੜ੍ਹਾ ਥੋੜ੍ਹਾ ਹੀ ਲਾ ਲਈਦਾ, ਇੰਨੇ ਨਾਲ ਹੀ ਮਰ ਜਾਂਦੇ ਆ ਸਾਰੇ। ਹਾਂ, ਫੜ ਕੇ ਇੱਕ ਇੱਕ ਦੇ ਲਾ ਦਈਦੇ ਆ। ਫਿਰ ਇਹਨਾਂ ਨੂੰ ਛੱਡ ਦਈਦਾ, ਮਤਲਬ 5-7 ਕੁ ਮਿੰਟਾਂ ਵਾਸਤੇ ਜਾਲ 'ਚ ਪਾ ਕੇ ਛੱਡ ਦਈਦਾ, ਅਸਰ ਜਿਹਾ ਹੋ ਜਾਂਦਾ। ਮੰਨ ਲਓ 5-4 ਕੁ ਮਿੰਟ ਜਾਲ 'ਚ ਛੱਡ ਲਿਆ, ਮੁੜ ਕੇ ਖੁੱਡੇ 'ਚ ਛੱਡ ਲਿਆ ਭਾਵੇਂ, ਫਿਰ ਬਾਅਦ 'ਚ ਖੁੱਡੇ ਛੱਡ ਦਈਦਾ। ਫਿਰ ਚਾਹੇ ਉਡਾਰੀਆਂ ਉਡੂਰੀਆਂ ਮਾਰੀ ਜਾਣ, ਕੋਈ ਚੱਕਰ ਨਹੀਂ, ਅਸਰ ਹੋ ਜਾਂਦਾ। ਆਹ ਲਓ ਵੀ, ਇੱਦਾਂ ਲਾ ਕੇ ਨਾ ਚੰਗੀ ਤਰ੍ਹਾਂ ਪੂਰੇ ਪੱਲੇ ਖੋਲ੍ਹ ਕੇ ਜੜ੍ਹਾਂ ਦੇ ਲਾ ਕੇ ਚੰਗੀ ਤਰ੍ਹਾਂ ਥੱਲੇ ਜਿਹੇ ਵੜ ਜਾਂਦੇ ਆ। ਹਾਂ, ਇੱਦਾਂ ਕਰਕੇ ਨਾ ਪੂਰੇ ਪੱਲੇ ਖੋਲ੍ਹ ਕੇ ਮੈਂ ਲਾਉਣ ਲੱਗੇ ਸੀ, ਮੈਂ ਕਿਹਾ ਚੱਲ ਵੀਡੀਓ ਸ਼ੇਅਰ ਕਰਦੇ ਹਾਂ ਦੋਸਤਾਂ ਨਾਲ। ਮੈਂ ਕਿਹਾ ਚਲੋ ਜਾਣਕਾਰੀ ਜਿੰਨੀ ਵੀ ਹੈਗੀ ਆ ਮਾੜੀ ਮੋਟੀ, ਜਾਨਵਰ ਚੱਲ ਬਿਮਾਰੀ ਤੋਂ ਬਚੇ ਰਹਿਣ ਹੈ ਨਾ। ਬਾਕੀ ਹੋਰ ਵੀ ਕੋਈ ਹੁੰਦੀ ਹੈ ਜਾਣਕਾਰੀ ਵੀ ਜਾਨਵਰਾਂ ਬਾਰੇ, ਜ਼ਰੂਰ ਕਮੈਂਟ ਕਰ ਦਿਆ ਕਰੋ ਨਾ, ਮੈਸੇਜ ਕਰਕੇ ਦੱਸ ਦਿਆ ਕਰੋ, ਜਾਂ ਕੋਈ ਵੀ ਦਵਾਈ ਹੁੰਦੀ ਹੈ ਜਾਂ ਕੁਛ ਵੀ। ਲਓ ਆਹ ਲਓ, ਇੱਦਾਂ ਫੜ ਕੇ ਨਾ ਇੱਕ ਦੇ ਲਾ ਦਈਦਾ ਸਾਰਿਆਂ ਦੇ। ਫਿਰ ਇਹਨਾਂ ਨੂੰ ਆਪਾਂ 5 ਕੁ ਮਿੰਟ ਪਾ ਦਾਂਗੇ ਜਾਲੀ 'ਚ, 5 ਕੁ ਮਿੰਟ ਹੀ ਰੱਖ ਕੇ ਬਸ, ਬਾਹਲਾ ਵੀ ਲੋੜ ਨਹੀਂ ਗੀ, ਥੋੜ੍ਹਾ ਚਿਰ ਹੀ, 5-4 ਮਿੰਟ ਹੀ ਬਸ ਬਹੁਤ ਹੈ। ਤੜਕੇ ਨੂੰ ਜਮਾਂ ਸਾਰੇ ਮਰ ਜਾਂਦੇ ਆ, ਐਂ ਪੱਲੇ ਸਾਫ਼ ਹੋ ਜਾਂਦੇ ਆ ਜਮਾਂ। ਬਹੁਤ ਵਧੀਆ ਪਾਊਡਰ ਹੈ, ਅਸੀਂ ਤਾਂ ਇਹੀ ਵਰਤਦੇ ਹਾਂ ਹਮੇਸ਼ਾ।
ਆਹ ਲਓ ਤਾਂ ਲਾ ਕੇ ਇੱਕ ਦੇ ਮਗਰਲੇ ਛੋਟੇ ਸੀਗੇ, ਮਗਰਲੇ ਪੱਠੇ 4-5 ਕੁ ਸੀਗੇ, ਇਹਨਾਂ ਦੇ ਰਹਿ ਗਿਆ ਸੀਗਾ। ਬਾਕੀ ਹੋਰ ਵੀ ਵੀਡੀਓ ਲੈ ਕੇ ਆਉਂਦੇ ਰਹਾਂਗੇ ਇੱਦਾਂ ਦੇ, ਤੁਹਾਡੇ ਨਾਲ ਕਰਾਂਗੇ ਸਾਂਝੀਆਂ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਹੋਰ ਵੀ ਕਿਸੇ ਤਰ੍ਹਾਂ ਦੀ ਕੋਈ ਵੀ ਜਾਣਕਾਰੀ ਹੋਊਗੀ, ਜਿੰਨੀ ਵੀ ਹੈਗੀ ਹੈ, ਤੁਹਾਡੇ ਤੱਕ ਜ਼ਰੂਰ ਪਹੁੰਚਾਵਾਂਗੇ, ਤਾਂ ਜੋ ਜਾਨਵਰਾਂ ਦੀ ਤੰਦਰੁਸਤੀ ਰਹੇ ਨਾ। ਇਹਨਾਂ ਨੂੰ ਵਿਚਾਰਿਆਂ ਨੇ ਕਿਹੜਾ ਮੂੰਹੋਂ ਬੋਲਣਾ ਹੁੰਦਾ, ਇਹਨਾਂ ਦੀ ਦੇਖਭਾਲ ਨਾਲ ਹੀ ਹੈ ਨਾ, ਫੇਰ ਹੀ ਸ਼ੌਂਕ ਪੂਰਾ ਹੁੰਦਾ। ਇਹਨਾਂ ਦੀ ਦੇਖਭਾਲ ਵਧੀਆ ਕਰਾਂਗੇ ਤਾਂ ਸਾਂਭ ਸੰਭਾਲ, ਬਿਮਾਰੀਆਂ ਤੋਂ ਬਚੇ ਰਹਿੰਦੇ ਆ ਵਿਚਾਰੇ। ਇਹ ਸਾਂਭ ਸੰਭਾਲ ਜ਼ਰੂਰੀ ਹੈ। ਉਹ ਇਹਨਾਂ ਦੇ ਲਾ ਤਾਂ ਅੱਜ ਚਾਰਾਂ ਪੰਜਾਂ ਦੇ ਹੀ ਰਹਿ ਗਏ ਸੀ ਲਾਸਟ ਵਾਲੇ। ਬਾਕੀ ਤਾਂ ਛੋਟੇ ਜਦੋਂ ਵੇਖ ਕੇ ਤੇ ਉਦੋਂ ਹੀ ਲਾਈ ਜਾਈਦਾ ਨਾਲ ਦੀ ਨਾਲ। ਵੱਡਿਆਂ ਦੇ ਵੀ ਲਾ ਦਈਦਾ, ਵੱਡੀਆਂ ਜੋੜੀਆਂ ਜਿਹੜੀਆਂ ਉਹਨਾਂ ਦੇ ਵੀ ਲਾਏ ਸਾਰੇ। ਨਹੀਂ ਖੰਭਾਂ 'ਚ ਮੋਰੀਆਂ ਜਿਹੀਆਂ ਕਰ ਦਿੰਦੇ ਆ। ਲਓ, ਆਪਾਂ ਛੱਡ ਲਏ ਲਾ ਕੇ, ਸਾਰਿਆਂ ਦੇ ਲਾ ਲਿਆ ਪਹਿਲਾਂ, ਲਾ ਕੇ ਹੁਣ ਛੱਡ ਦਾਂਗੇ ਜਾਲੀ 'ਚ। 5-4 ਕੁ ਮਿੰਟ ਇੱਥੇ ਛੱਡ ਲਾਂਗੇ, ਫਿਰ ਛੱਡ ਦਾਂਗੇ ਖੁੱਡੇ 'ਚ। ਫਿਰ ਕੋਈ ਨਹੀਂ, ਜੇ ਉਡਾਰੀਆਂ ਮਾਰੀ ਜਾਣ, ਕੁਛ ਹੀ ਕਰੀ ਜਾਣ, ਫਿਰ ਤੜਕੇ ਨੂੰ ਢੇਰ ਲੱਗ ਜਾਂਦੇ ਆ। ਆਹ ਛੱਡ ਲਏ ਹੁਣ ਆਪਾਂ 5-4 ਕੁ ਮਿੰਟ ਜਾਲੀ ਛੱਡ ਲਾਂਗੇ, ਦੂਜੇ ਵੀ ਛੱਡ ਲਏ ਲਿਆ ਕੇ। ਇੰਨੇ ਨਾਲ ਸਰਜਾ ਹੋ ਜਾਂਦਾ, ਪਾਊਡਰ ਦਾ ਸਰਜਾ ਹੋ ਜਾਂਦਾ, ਨਹੀਂ ਤਾਂ ਉਡਾਰੀਆਂ ਇਹ ਮਾਰ ਕੇ ਸਾਰਾ ਝੜ ਝੁੜ ਜਾਂਦਾ, ਕੀੜੀ ਰਹਿ ਜਾਂਦੇ ਆ ਵਿੱਚ। ਇੱਦਾਂ ਮਤਲਬ 5-4 ਕੁ ਮਿੰਟ ਰੱਖ ਲਏ ਤਾਂ ਵਧੀਆ ਸਰਜਾ ਹੋ ਜਾਂਦਾ ਉਹਨਾਂ ਨੂੰ। ਮੁੜ ਕੇ ਚਾਹੇ ਫਿਰ ਉਹ ਉਡਾਰੀਆਂ ਉਡੂਰੀਆਂ ਮਾਰੀ ਜਾਣ, ਕੋਈ ਚੱਕਰ ਨਹੀਂ ਹੁੰਦਾ ਗਾ। ਦਿਖਾਵਾਂਗੇ ਤੁਹਾਨੂੰ ਲਾਸਟ 'ਤੇ ਪਾਊਡਰ, ਵੀਡੀਓ ਦੇ ਲਾਸਟ 'ਤੇ ਫੋਟੋ ਪਾਈ ਵੀ ਹੈ ਮੈਂ। ਜੇ ਕਿਸੇ ਵੀਰ ਭਰਾ ਨੇ ਲਾਉਣਾ ਹੋਵੇ ਤਾਂ ਲਾ ਸਕਦੇ ਹੋ ਬਈ, ਅਸੀਂ ਤਾਂ ਇਹੀ ਵਰਤੀਦਾ। ਬਾਕੀ ਆਪਦੇ ਆਪਦੇ ਤਜਰਬੇ, ਜੇ ਕੋਈ ਹੋਰ ਵੀ ਵਰਤਦਾ ਤਾਂ ਉਹ ਵੀ ਸ਼ੇਅਰ ਕਰ ਦਿਆ ਕਰੋ, ਤਾਂ ਜੋ ਜਾਨਵਰਾਂ ਦੀ ਸਾਂਭ ਸੰਭਾਲ ਵਧੀਆ ਹੋ ਜੇ ਹੈ ਨਾ, ਤੰਦਰੁਸਤ ਰਹਿਣ ਵਿਚਾਰੇ। ਇੱਦਾਂ ਲਾ ਕੇ ਛੱਡ ਕੇ ਜਾਲੀ 'ਚ ਬਸ 5-4 ਮਿੰਟ, ਮੁੜ ਕੇ ਛੱਡ ਦਾਂਗੇ ਖੁੱਡੇ 'ਚ। ਇੱਦਾਂ ਕਮੈਂਟ 'ਚ ਕਰਕੇ ਦੱਸ ਦਿਆ ਕਰੋ ਬਈ, ਜੇ ਕੋਈ ਹੋਰ ਵੀ ਨੌਲੇਜ ਹੁੰਦੀ ਹੈ ਤਾਂ ਨਾ, ਜਾਨਵਰਾਂ ਬਾਰੇ ਕੋਈ ਵੀ ਹੋਰ ਦਵਾਈ ਹੁੰਦੀ ਹੈ ਜਾਂ ਬਿਮਾਰੀ ਤੋਂ ਕੋਈ ਵੀ ਪਾਸੇ ਤੋਂ, ਤਾਂ ਜੋ ਕਿਸੇ ਦਾ ਵੀ ਭਲਾ ਹੋ ਸਕੇ ਨਾ। ਚਲੋ ਆਹ ਛੱਡ ਕੇ ਉੱਥੇ 5-4 ਕੁ ਮਿੰਟ, ਹੁਣ ਛੱਡ ਦਾਂਗੇ ਖੁੱਡੇ 'ਚ। ਹੁਣ ਮਰੀ ਜਾਓ ਉਡਾਰੀਆਂ, ਹੁਣ ਸੁਬਾਹ ਨੂੰ ਸਾਰੇ ਮਰ ਜਾਣਗੇ। ਆਹ ਪਾਊਡਰ ਹੈ, ਆਹ ਵਰਤਦੇ ਅਸੀਂ ਤਾਂ, ਆਹੀ ਲਾਈਦਾ, ਬਸ ਥੋੜ੍ਹਾ ਥੋੜ੍ਹਾ ਲਾ ਦਈਦਾ, ਸੁਬਾਹ ਤੱਕ ਜਮਾਂ ਕਲੀਅਰ ਕਰ ਦਿੰਦਾ।